ਨਾਭੇ ਵਾਲਾ ਨਾਭਾ ਤਾਂ ਵੈਸੇ ਮਸ਼ਹੂਰ ਆ ਹੁਣ, ਹੁਣ ਵੀ ਇੱਕ ਨਾਭੇ ਬੈਠਾ ਹੈ, ਉਹ ਜਵਾਨੀ ਖਾ ਗਿਆ, ਉਹ ਪੰਜਾਬ ਦੀ ਜਵਾਨੀ ਖਾ ਗਿਆ। ਤੁਸੀਂ ਇਹ ਦੇਖ ਲਓ, ਹੈਰਾਨੀ ਦੀ ਗੱਲ ਦੇਖ ਲਓ, ਹੈਰਾਨੀ ਦੀ, ਕਿ ਜਿਹੜੇ ਕਹਿੰਦੇ ਸੀ ਵੀ ਇਹਨੂੰ ਫੜ ਲਓ, ਵੱਡੇ ਮੱਛਾਂ ਨੂੰ, ਵੱਡੇ ਜਿਹੜੇ ਹੈਗੇ ਨੇ ਤਸਕਰ, ਇਹਨਾਂ ਨੂੰ ਫੜੋ, ਜਿੱਦੇ ਫੜ ਲਏ ਉਦੋਂ ਉਹਨਾਂ ਦੇ ਹੱਕ 'ਚ ਆ ਗਏ ਜੀ, ਉਹਨਾਂ ਦੇ ਹੱਕ 'ਚ ਬਿਆਨ ਦੇਣ ਲੱਗ ਗਏ। ਬਹੁਤ ਲੋਕਤੰਤਰ ਦਾ ਘਾਣ ਹੋਇਆ ਕਹਿੰਦੇ। ਇੱਕ ਕਹਿੰਦਾ ਮਨੁੱਖੀ ਅਧਿਕਾਰਾਂ ਦਾ ਉਲੰਘਣ ਹੋਇਆ। ਅੱਛਾ, ਮੈਂ ਕਿਹਾ ਮਨੁੱਖ ਉਹੀ ਹੈ ਇਕੱਲਾ, ਅਸੀਂ ਤਾਂ ਡੰਗਰ ਹੀ ਆ ਫਿਰ। ਹੈਂ, ਜਦੋਂ ਲੋਕਾਂ ਦੇ ਪੁੱਤ ਤੜਫ ਤੜਫ ਚਿੱਟੇ ਨਾਲ ਮਰਦੇ ਸੀ ਉਦੋਂ ਮਨੁੱਖੀ ਅਧਿਕਾਰ ਯਾਦ ਨਹੀਂ ਆਏ? ਉਦੋਂ ਮਹਿਫਲਾਂ ਲਾਈ ਬੈਠੇ ਸੀ, ਹੁਣ ਮਨੁੱਖੀ ਅਧਿਕਾਰ ਇੰਨੇ ਰਲੇ ਹੋਏ ਨੇ ਜਨਾਬ। ਦਸ ਪੰਦਰਾਂ ਜਾਣੇ ਸੀ, ਜ਼ਿਆਦਾ ਨਹੀਂ ਸੀ, ਸੱਤ ਅੱਠ ਇੱਧਰੋਂ ਸੱਤ ਅੱਠ ਉੱਧਰੋਂ, ਦਸ ਪੰਦਰਾਂ ਜਾਣੇ ਨੇ ਸਾਢੇ ਤਿੰਨ ਕਰੋੜ ਬੰਦਾ ਸੂਲੀ ਤੇ ਟੰਗ ਰੱਖਿਆ ਸੀ। ਹੁਣ ਦਸ ਪੰਦਰਾਂ ਤੋਂ ਖਹਿੜਾ ਛੁੱਟਿਆ, ਸਾਢੇ ਤਿੰਨ ਕਰੋੜ ਬੰਦਾ ਰੋਜ਼ ਨਿਯੁਕਤੀ ਪੱਤਰ, ਰੋਜ਼ ਕੋਈ। ਕੱਲ੍ਹ ਮੈਂ ਉੱਥੇ ਗਿਆ ਸੀ, ਬਲਦਾਂ ਦੀਆਂ ਦੌੜਾਂ ਸ਼ੁਰੂ ਕੀਤੀਆਂ, ਜਿਹੜੀਆਂ ਵਿਰਾਸਤੀ ਖੇਡਾਂ, ਉੱਥੇ ਹੁਣ ਹਰ ਰੋਜ਼ ਖੁਸ਼ੀ ਦੇ ਸਮਾਗਮ ਹੁੰਦੇ ਨੇ ਇਕੱਲੇ ਦਸ ਪੰਦਰਾਂ ਨੂੰ। ਇਹ ਪਿੰਡ 'ਚ ਵੀ ਹੁੰਦੇ ਚਾਰ ਪੰਜ ਐ, ਹਰੇਕ ਪਿੰਡ 'ਚ ਹੁੰਦੇ ਆ, ਜੋ ਸਾਰੇ ਪਿੰਡ ਨੂੰ ਦੁਖੀ ਕਰੀ ਰੱਖਦੇ ਨੇ। ਪੰਜਾਬ 'ਚ ਦਸ ਪੰਦਰਾਂ ਸੀ, ਉਹ ਥੋੜ੍ਹੇ ਵੱਡੇ ਲੈਵਲ ਦੇ ਸੀ, ਮਤਲਬ ਨੰਬਰਦਾਰੀ ਬਣਾ ਲਈ, ਅਸੀਂ ਹੀ ਬਣਾਂਗੇ ਬਸ। ਮੇਰਾ ਬਾਪੂ, ਮੈਂ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਆਹੀ ਚੱਲੀ ਗਿਆ, ਆਹੀ ਚੱਲੀ ਗਿਆ ਬਸ। ਆਪਾਂ ਨੇ ਵੀ ਮੰਨ ਲਿਆ ਵੀ ਇਹੀ ਬਣਦੇ ਹੁੰਦੇ ਨੇ, ਵੀ ਇਹੀ ਬਣਦੇ ਹੁੰਦੇ ਨੇ ਯਾਰ, ਆਪਾਂ ਨਹੀਂ, ਆਪਾਂ ਨਹੀਂ ਜਾ। ਓਏ ਨਾ, ਜੇ ਕੋਈ ਜਾਂਦਾ ਵੀ ਨਾ ਵੀ ਮੈਂ ਰਾਜਨੀਤੀ ਜਾਂ ਨਾ, ਓਏ ਨਾ ਨਾ, ਇਹੀ ਬਣਦੇ ਹੁੰਦੇ ਨੇ, ਬਣ ਇਹੀ ਬਣ। ਫਿਰ ਅਸੀਂ ਝੰਡਾ ਚੱਕਿਆ ਵੀ ਐਂ ਕਿਵੇਂ ਬਣਦੇ ਹੁੰਦੇ ਨੇ ਇਹ, ਕਾਗਜ਼ ਸਾਨੂੰ ਵੀ ਭਰਨੇ ਆਉਂਦੇ ਨੇ। ਪਹਿਲਾਂ ਵੀ ਕਹਿੰਦੇ ਜਿੱਤਦੇ ਨਹੀਂ, ਜੋ ਜਿੱਤ ਗਏ ਛੇ ਮਹੀਨੇ ਨਹੀਂ ਚੱਲਣੀ ਇਹਨਾਂ ਤੋਂ, ਛੇ ਮਹੀਨੇ ਲੰਘ ਗਏ, ਸਾਲ ਨਹੀਂ ਕੱਟਦੇ, ਸਾਲ ਵੀ ਲੰਘ ਗਿਆ, ਤਜਰਬਾ ਹੈ ਨਹੀਂ। ਮੈਂ ਕਿਹਾ ਦੁਖੀ ਤਜਰਬੇਕਾਰਾਂ ਤੋਂ ਹੈ ਲੋਕ। ਫਿਰ ਕਹਿੰਦੇ ਦੋ ਸਾਲ ਨਹੀਂ ਚੱਕ, ਦੋ ਵੀ ਲੰਘ ਗਏ। ਬਿਜਲੀ ਦਿੱਤੀ ਨਹੀਂ ਜਾਣੀ ਇਹਨਾਂ ਤੋਂ, ਬਿਜਲੀ ਪਹਿਲਾਂ ਹੀ ਦੇਤੀ। ਪਾਣੀ ਦਾ ਕਿਵੇਂ ਕਰਨਗੇ, ਪੈਸੇ ਕਿੱਥੋਂ ਲਓ, ਪਾਣੀ ਵੀ ਦੇਤਾ ਜੀ। ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ। ਕੋਲਾ ਨਹੀਂ ਪੂਰਾ ਹੋਣਾ, ਕੋਲੇ ਦੀ ਖਾਨ ਹੀ ਚਲਾ ਲਈ ਜਿਹੜੀ ਬੰਦ ਪਈ ਸੀ, ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ।
ਜ਼ਿਆਦੇ ਚਿਰ ਨਹੀਂ ਚੱਲਦੇ ਹੁਣ ਇਹ। ਤਿੰਨ ਸਾਲ ਹੋ ਗਏ ਜੀ, ਤਿੰਨ ਤਾਂ ਹੋ ਗਏ, ਸਾਢੇ ਤਿੰਨ ਤੱਕ ਨਿਬੜ ਜੂ ਕੰਮ, ਸਾਢੇ ਤਿੰਨ ਹੋ ਗਏ। ਹੁਣ ਕਹਿੰਦੇ ਸਤਾਈ ਚ ਨਹੀਂ ਆਉਂਦੇ, ਹੁਣ ਉੱਥੇ ਉੱਥੇ ਤੱਕ ਤਾਂ ਪਹੁੰਚ ਗਏ। ਹੁਣ ਛੇ ਕੁ ਮਹੀਨੇ ਬਾਅਦ ਕਹਿਣਗੇ ਆ ਵੀ ਗਏ ਤਾਂ ਬੱਤੀ ਨਹੀਂ, ਬੱਤੀ ਤਾਂ ਜਮੀ ਕੱਟ ਦੋ ਬਸ। ਇਹ ਐਂ ਵਧੀ ਜਾਣੇ ਇਹਨਾਂ ਨੇ, ਸੈਂਤੀ, ਬਿਆਲੀ, ਸੰਤਾਲੀ ਤੱਕ, ਬਵੰਜਾ ਤੱਕ ਜਾਈ ਜਾਣਗੇ, ਕਿਉਂਕਿ ਇਹਨਾਂ ਕੋਲੇ ਆਪ ਨੂੰ ਕਰਨ ਨੂੰ ਕੁਝ ਹੈ ਨਹੀਂ, ਦੂਜਿਆਂ ਨੂੰ ਨਿੰਦੀ ਜਾਂਦੇ ਬਸ। ਕੋਈ ਮੁੱਦਾ ਤਾਂ ਪੰਜਾਬ ਦਾ ਰੱਖ ਦੱਸ ਦੋ ਵੀ ਜਿਹੜਾ ਆਹ ਮੁੱਦਾ ਹੈ ਅਸੀਂ ਹੱਲ ਨਾ ਕੀਤਾ ਹੋਵੇ, ਜਾਂ ਇੱਥੇ ਅਸੀਂ ਪੈਸੇ ਖਾ ਗਏ, ਜਾਂ ਅਸੀਂ ਕੋਈ ਗਲਤ ਫੈਸਲਾ ਕਰ ਲਿਆ। ਨਾ, ਭਗਵੰਤ ਮਾਨ, ਭਗਵੰਤ ਮਾਨ ਤੜਕੇ ਉੱਠ ਕੇ ਭਗਵੰਤ ਮਾਨ, ਭਗਵੰਤ, ਇਹ ਕਿੱਥੋਂ ਆ ਗਿਆ, ਇਹ ਕਿੱਥੋਂ ਆ ਗਿਆ, ਇੱਥੋਂ ਹੀ ਆਇਆ ਭਰਾ। ਮੈਂ ਤਾਂ ਮੈਂ ਕਹਿਤਾ ਸੀ ਵਿਧਾਨ ਸਭਾ 'ਚ, ਜੇ ਨਾ ਤੁਸੀਂ ਚੱਜ ਦੇ ਨਿਕਲ ਆਉਂਦੇ ਆ ਸਾਨੂੰ ਆਉਣ ਦੀ ਲੋੜ ਨਹੀਂ। ਮੈਂ ਤਾਂ ਕਲਾਕਾਰ ਸੀਗਾ ਜੀ, ਫੇਮਸ ਕਲਾਕਾਰ ਸੀ, ਕੋਈ ਫੇਲ ਕਲਾਕਾਰ ਵੀ ਨਹੀਂ ਸੀ ਵੀ ਉਧਰੋਂ ਫੇਲ ਹੋ ਗਏ ਇੱਧਰ ਆ ਗਏ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ, ਹੁਣ ਪੈਸੇ ਕਮਾਉਣ ਥੋੜ੍ਹੀ ਆਏ ਆ ਇੱਥੇ। ਦਿੱਲੀ ਬੰਬੇ ਜਦੋਂ ਮਰਜ਼ੀ ਚਲੇ ਜਾਓ, ਅੱਜ ਵੀ ਬੁਲਾਈ ਜਾਂਦੇ ਨੇ ਮੈਨੂੰ ਤਾਂ ਬਾਲੀਵੁੱਡ ਵਾਲੇ। ਮੈਂ ਕਿਹਾ ਹੁਣ ਨਹੀਂ, ਹੁਣ ਤਾਂ ਪਰਮਾਤਮਾ ਨੇ ਜਿੱਧਰ ਲਾਤੀ ਡਿਊਟੀ, ਹੁਣ ਤਾਂ ਉੱਧਰ ਹੀ ਤੁਰਾਂਗੇ। ਹੁਣ ਤਾਂ ਇਸੇ ਗੱਲ ਤੇ ਨਜ਼ਾਰਾ ਆ ਜਾਂਦਾ ਜਦੋਂ ਇਹ ਬੋਲਦੇ ਨੇ, ਰੋਂਦੇ ਨੇ, ਪਿੱਟਦੇ ਨੇ। ਮੈਂ ਤਾਂ ਇਸੇ ਗੱਲ 'ਚ ਹੀ ਲੈ ਲੈਂਦਾ ਯਾਰ, ਇਹ ਜਿਹੜੇ ਮਰਜ਼ੀ ਵੱਡੇ ਲੀਡਰ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਂ ਲੈ ਦੋ, ਚੀਕ ਮਾਰ, ਨਾ ਨਾ ਉਹਦਾ ਨਾਂ ਨਹੀਂ ਲੈਣਾ ਯਾਰ। ਮੈਂ ਕੀ ਕਹਿਣਾ ਭਰਾਵੋ। ਸੋ ਸੋ ਇਹਨਾਂ ਦਾ ਨਾ ਕੰਮ ਖਰਾਬ ਹੋਇਆ ਪਿਆ ਇਹਨਾਂ ਦਾ। ਉਹ ਕਈ ਤਾਂ ਜਾਂਦੇ ਆ, ਇੱਕ ਚ ਸੁਖਬੀਰ ਬਾਦਲ ਕਹਿੰਦਾ ਸੋਸ਼ਲ ਮੀਡੀਆ 'ਚ, ਚੰਗੀ ਭਲੀ ਗੱਡੀ ਲੀਹ ਤੇ ਚੜਨ ਲੱਗੀ ਸੀ, ਝਾੜੂ ਵਾਲਿਆਂ ਨੇ ਕੰਮ ਖਰਾਬ ਕਰਤਾ ਯਾਰ। ਦੱਸ ਸੌਂ ਲੱਗੇ, ਮੈਂ ਤਾਂ ਇਸੇ ਚ ਹੀ ਨਜ਼ਾਰੇ ਲੈ ਲੈਂਦਾ ਵੀ ਚੱਲ ਇਹ ਇਹਨਾਂ ਨੇ ਚੀਕਾਂ ਤਾਂ ਨਿਕਲੀਆਂ, ਇਹ ਕਢਾਈਆਂ ਤੁਸੀਂ ਨੇ, ਮੇਰਾ ਕੋਈ ਕਸੂਰ ਨਹੀਂ ਹੈ ਚੱਲਦਾ। ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਉਣਾ ਚਾਹੁੰਦਾ। ਆਓ, ਬਹੁਤ ਸਾਰੇ ਮੁੰਡੇ ਆਏ ਨੇ ਬਾਹਰੋਂ ਮੁੜ ਕੇ ਆਏ ਨੇ, ਉਹਨਾਂ ਨੇ ਕੰਮਕਾਰ ਕੀਤਾ, ਤਿੰਨ ਤਿੰਨ ਸੌ ਚਾਰ ਚਾਰ ਸੌ ਬੰਦੇ ਨੂੰ ਵੀ ਕੰਮ ਦਿੱਤਾ ਹੋਇਆ। ਕਿਸੇ ਨੇ ਪੰਜਾਹ ਬੰਦਿਆਂ ਨੂੰ ਕੰਮ ਦਿੱਤਾ, ਆ ਕੇ ਇੱਥੇ ਉੱਥੋਂ ਸਿੱਖਿਆ ਇਹ ਕੰਮ, ਆ ਕੇ ਇੱਥੇ ਕਿਸੇ ਨੇ ਰੈਸਟੋਰੈਂਟ ਖੋਲ੍ਹ ਲਿਆ, ਕਿਸੇ ਨੇ ਕੋਈ ਕੰਮ ਕਰ ਲਿਆ, ਕਿਸੇ ਨੇ ਕੋਈ ਕਰ ਲਿਆ। ਉਹ ਆਲੇ ਦੁਆਲੇ ਦੇ ਪਿੰਡਾਂ ਦੇ ਲੋਕਾਂ ਨੂੰ ਕੰਮ ਦਿੰਦੇ ਨੇ। ਐਂ ਪੰਜਾਬ ਪੈਰਾਂ ਸਿਰ ਖੜਾ ਹੋਊਗਾ ਜੀ।
ਸੋ ਮੈਂ ਮੇਰੇ ਕੋਲ ਹਰ ਰੋਜ਼ ਇਸ ਤਰ੍ਹਾਂ ਦੇ ਵੀ ਆਉਂਦੇ ਨੇ ਵੀ ਸਾਨੂੰ ਪੱਕੇ ਕਰ ਦਿਓ ਸਾਨੂੰ। ਦੇਖੋ, ਮੇਰੇ ਸਾਈਨਾਂ ਨਾਲ ਪੱਕੇ ਹੁੰਦੇ, ਮੈਂ ਤਾਂ ਕਦੋਂ ਦੇ ਕਰ ਦਿੰਦਾ। ਕੋਰਟਾਂ ਦੇ ਵਿੱਚ ਕੇਸ ਚੱਲਦੇ ਨੇ, ਪੀ I L ਬੜੀਆਂ ਪਾਈਆਂ ਹੋਈਆਂ ਨੇ, ਜਿੱਦੇ ਕੋਰਟ ਕਲੀਅਰ ਕਰ ਦਿੰਦੀ ਹੈ ਮੈਂ ਕਰ ਦਿੰਦਾ। ਮੈਨੂੰ ਕੀ, ਮੈਂ ਕਿਹੜਾ ਕੋਈ ਕੋਈ ਹਿੱਸਾ ਲੈਣਾ ਕਿਤੋਂ ਕਿਸੇ ਠੇਕੇਦਾਰ ਤੋਂ, ਜਿਹੜੇ ਆਊਟਸੋਰਸਿੰਗ ਵਾਲੇ ਜਾਂ ਫਲਾਨੇ, ਮੈਂ ਕਿਹੜਾ ਕੋਈ ਉਹਨਾਂ 'ਚ ਕਮਿਸ਼ਨ ਲੈਣਾ ਜੀ। ਮੈਂ ਕਹਿੰਦਾ ਜੀ ਸਾਡੇ 'ਚ ਸਰਕਾਰੀ, ਜਦੋਂ ਸਰਕਾਰ 'ਚ ਆ ਗਏ, ਹੁਣ ਸਰਕਾਰ ਦਾ ਹਿੱਸਾ ਬਣ ਗਏ, ਹੁਣ ਤੁਸੀਂ ਹਰ ਸਰਕਾਰੀ ਚੀਜ਼ ਨੂੰ ਪਿਆਰ ਕਰੋਗੇ ਵੀ ਯਾਰ ਸਾਡੀ ਹੈ ਇਹ, ਮੈਂ ਉਸ ਪਰਿਵਾਰ ਦਾ ਹਿੱਸਾ। ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਇਹ ਕੰਮ ਪਹਿਲਾਂ ਹੋ ਜਾਣਾ ਚਾਹੀਦਾ ਸੀ ਵੈਸੇ, ਮਤਲਬ ਕਈ ਸਾਲ ਲੇਟ ਹੈ ਕੰਮ ਇਹ, ਕਿਉਂਕਿ ਉਹਨਾਂ ਨੇ ਧਿਆਨ ਨਹੀਂ ਦਿੱਤਾ। ਹੁਣ ਤੱਕ ਤਾਂ ਤੁਸੀਂ ਤਰੱਕੀਆਂ ਕਰ ਕਰਕੇ ਗਾਹਾਂ ਵਾਲੇ ਅਹੁਦਿਆਂ ਤੇ ਵੀ ਪਹੁੰਚ ਸਕਦੇ ਸੀ। ਚਲੋ ਦੇਰ ਆਏ ਦਰੁਸਤ ਆਏ। ਤੁਸੀਂ ਬਹੁਤ ਸ਼ਿੱਦਤ ਨਾਲ ਤੇ ਇਮਾਨਦਾਰੀ ਨਾਲ ਕੰਮ ਕਰੋਗੇ, ਮੈਨੂੰ ਉਮੀਦ ਹੈ। ਤੇ ਪੰਜਾਬ ਦਾ ਜਿਹੜਾ ਆਬੋ ਹਵਾ ਉਹ ਤੁਹਾਡੇ ਹੱਥ 'ਚ ਹੈ। ਅਸੀਂ ਧਰਤੀ ਵਾਲਾ ਪਾਣੀ ਵੀ, ਧਰਤੀ ਦੇ ਥੱਲੇ ਵਾਲਾ ਪਾਣੀ ਵੀ, ਨਹਿਰੀ ਪਾਣੀ ਵੀ, ਦਰਖਤ ਵੀ, ਸਾਰੇ ਬਚਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਔਰ ਲੋਕ ਸਾਥ ਵੀ ਦੇ ਰਹੇ ਨੇ। ਬਹੁਤ ਸਾਰੇ ਮੈਂ ਪਿੰਡਾਂ ਜਾਂਦਾ ਰਹਿਣਾ ਕਈ ਵਾਰੀ, ਜਿੱਥੇ ਲੋਕ ਕਹਿੰਦੇ ਚਾਲੀ ਚਾਲੀ ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ ਅਸੀਂ, ਕੱਸੀ ਦਾ, ਸੂਏ ਦਾ, ਰਜਬਾਹੇ ਦਾ। ਚਲੋ ਉਹ ਤਾਂ ਚਲੋ ਟੇਲਾਂ ਕਹਿ ਦਿੰਦੇ ਆਪਾਂ ਵੀ ਟੇਲ ਹੈ ਜੀ, ਵੀ ਦੂਰ ਹੈ ਜੀ, ਪਹੁੰਚਿਆ ਨਹੀਂ ਪਹਿਲਾਂ। ਆ ਕੰਢੀ ਏਰੀਏ 'ਚ ਜਿੱਥੋਂ ਪਾਣੀ ਨਿਕਲਦਾ ਸਾਰਾ, ਨਹਿਰਾਂ ਜਾਂਦੀਆਂ ਨੇ, ਉੱਥੇ ਪਾਣੀ ਨਹੀਂ ਸੀ। ਭਾਖੜਾ ਨੰਗਲ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਦਸ ਹਜ਼ਾਰ ਏਕੜ 'ਚ ਹੁਣ ਪਾਣੀ ਮਿਲਿਆ ਜੀ। ਭਾਖੜਾ ਨੰਗਲ ਉਹਨਾਂ ਦੇ ਏਰੀਏ 'ਚ ਜੀ। ਪਤਾ ਨਹੀਂ ਕਿੱਧਰ ਨੂੰ ਨਹਿਰਾਂ ਕੱਢੀ ਗਏ ਨੇ ਇਹ, ਨਾ ਕੋਈ ਧਿਆਨ ਦਿੱਤਾ ਕਿਸੇ ਨੇ। ਇੱਧਰ ਨੂੰ ਛੱਡਤਾ, ਉੱਧਰ ਨੂੰ ਛੱਡਤਾ, ਪੰਜਾਬ ਉਹ ਥੱਲੇ ਪਰ ਧਰਤੀ ਵੱਲ ਨੂੰ ਜਾਈ ਗਏ, ਡੂੰਘੇ ਜਾਈ ਗਏ, ਜਾਈ ਗਏ, ਛੇ ਸੌ ਫੁੱਟ ਤੇ ਪਹੁੰਚ ਗਈ ਸਾਡੇ ਪਿੰਡਾਂ ਵੱਲ, ਛੇ ਸੌ ਫੁੱਟ ਤੇ।
ਗਰਮ ਪਾਣੀ ਆਉਣ ਲੱਗ ਗਿਆ ਜੀ। ਹੈਵੀ ਮੈਟਲਸ ਨੇ, ਪਤਾ ਨਹੀਂ ਕਿਹੜੇ ਤੱਤ ਨੇ ਉਹ 'ਚ, ਪਤਾ ਨਹੀਂ ਕਿਹੜੀ ਪੱਤਣ ਤੇ ਪਹੁੰਚ ਗਏ। ਹੁਣ ਕੱਸੀਆਂ ਪੁਰਾਣੀਆਂ ਜਾਂ ਪਾਈਪਾਂ ਦੱਬੀਆਂ, ਹੁਣ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਵਾਤਾਵਰਨ ਦੀ ਸਮਝ ਆਈ ਹੈ, ਸਾਥ ਦੇ ਰਹੇ ਨੇ ਵੀ ਕੱਸੀ ਦਾ ਪਾਣੀ, ਨਹਿਰੀ ਪਾਣੀ ਵਰਤੋ, ਨਾਲੇ ਤਾਂ ਉਹਦੇ 'ਚ ਤੱਤ ਨੇ, ਨਾਲੇ ਉਹਦੇ 'ਚ ਪਹਾੜਾਂ ਤੋਂ ਮਿੱਟੀ ਆਉਂਦੀ ਹੈ, ਉਪਜਾਊ ਮਿੱਟੀ, ਤੇ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ, ਤੇ ਨਾਲੇ ਧਰਤੀ ਵਾਲਾ ਪਾਣੀ ਬਚਦਾ ਥੱਲੋਂ, ਬਿਜਲੀ ਬਚਦੀ ਹੈ, ਕਿੰਨਾ ਕੁਛ ਇਹਦੇ ਨਾਲ ਕਨੈਕਟਡ ਹੈ। ਤੇ ਮੈਂ ਤਾਂ ਇਹ ਵੀ ਸਲਾਹ ਦਿੱਤੀ ਹੈ ਕਿ ਜਿੱਥੇ ਕਨੈਕਸ਼ਨ ਹੈ ਮੋਟਰ ਦਾ, ਟਿਊਬਵੈੱਲ ਦਾ, ਉੱਥੇ ਘੱਟੋ ਘੱਟ ਚਾਰ ਦਰਖਤ ਜ਼ਰੂਰ ਹੋਣੇ ਚਾਹੀਦੇ, ਕਿਉਂਕਿ ਪਹਿਲਾਂ ਹੁੰਦਾ ਸੀ ਆਪਣੀ ਮੋਟਰ ਜਾਂ ਬੰਬੀ ਕਹਿ ਦਿੰਦੇ ਆਪਾਂ, ਉੱਥੇ ਚਾਰ ਪੰਜ ਦਰਖਤ ਹੁੰਦੇ ਸੀ, ਮੰਜਾ ਡਾਹ ਕੇ ਰੋਟੀ ਵੀ ਉੱਥੇ ਖਾਣੀ, ਡੇਕ ਹੁੰਦੀ ਸੀ, ਟਾਹਲੀ ਹੁੰਦੀ ਸੀ, ਹੈ ਨਾ, ਨਿੰਮ ਹੁੰਦਾ ਸੀ। ਹੁਣ ਤਾਂ ਮੋਟਰ ਹੀ ਐਡੀ ਆ ਆਹ ਜਿੱਡਾ ਕੁ ਡਾਇਸ ਪਿਆ, ਐਡੀ ਕੁ ਮੋਟਰ ਹੈ, ਇੰਨਾ ਕੁ ਏਰੀਆ ਬਸ ਮੋਟਰ ਦਾ, ਆਲੇ ਦੁਆਲੇ ਸਾਰੇ ਝੋਨਾ ਲੱਗਿਆ ਹੋਇਆ, ਕਿਉਂਕਿ ਉਹ ਮੱਛ ਮਛਲੀ ਮੋਟਰ ਜਿਹੀਆਂ ਆ ਗਈਆਂ ਥੱਲੇ, ਬਸ ਇਕੱਲੀ ਸੁੱਚ ਸੁੱਚ ਵੀ ਨਹੀਂ ਦੱਬਣ ਜਾਣਾ ਪੈਂਦਾ, ਉਹ ਵੀ ਆਟੋਮੈਟਿਕ ਹੋ ਗਿਆ ਕੰਮ। ਸੋ ਥੋੜ੍ਹਾ ਜਿਹਾ ਤਾਂ ਆਪਦੀਆਂ ਪਹਿਲਾਂ ਸਬਜ਼ੀਆਂ ਲਾ ਲੈਂਦੇ ਨਾਲ, ਹੁਣ ਸਾਗ ਜਦੋਂ ਸ਼ਹਿਰ ਨੂੰ ਜਾਂਦੇ ਆ ਕੋਈ ਲਾਣੇਦਾਰ ਪਿੰਡ ਚੋਂ, ਤਾਂ ਲਾਣੇਦਾਰ ਨਹੀਂ ਕਹਿੰਦੀ ਆਉਂਦੇ ਹੋਏ ਗਾਜਰਾਂ ਤੇ ਮੂਲੀਆਂ ਤੇ ਸਾਗ ਫੜ ਲਿਆਇਓ। ਲੈ ਸ਼ਹਿਰੋਂ ਫੜ ਕੇ ਲਿਆਉਂਦੇ ਆ ਸਾਗ ਹੁਣ, ਮੂਲੀਆਂ ਹੁਣ ਪਹਿਲਾਂ ਆਪਣੇ ਕੋਲ ਹੀ ਹੁੰਦਾ ਸੀ। ਸੋ ਆਪਾਂ ਨੇ ਥੋੜ੍ਹਾ ਜਿਹਾ ਆਪਣੇ ਵਾਤਾਵਰਨ ਨੂੰ ਜ਼ਿਆਦਾ ਛੇੜਛਾੜ ਕਰ ਲਈ। ਸੋ ਜ਼ਰੂਰ ਅਸੀਂ ਵੀ ਇਸ ਮਹਿਕਮੇ ਵਾਸਤੇ ਜਿੰਨਾ ਚਾਹ ਹੋਇਆ ਪ੍ਰਚਾਰ ਪ੍ਰਚਾਰ ਪ੍ਰਸਾਰ ਜਾਂ ਤੁਹਾਡੇ ਜਿਹੜੇ ਤੁਸੀਂ ਸਲੋਗਨ ਦਿੰਦੇ ਹੋ, ਉਹ ਸਾਰੇ ਅਸੀਂ ਵੀ ਪ੍ਰਚਾਰ ਕਰਾਂਗੇ, ਆਪਣੇ ਆਪਣੇ ਸਾਰੇ ਮੰਤਰਾਲੇ ਵੱਲੋਂ ਵੀ ਪ੍ਰਚਾਰ ਕਰਾਂਗੇ, ਸਰਕਾਰ ਵੱਲੋਂ ਵੀ ਕਰਾਂਗੇ, ਤੇ ਤਾਂ ਕਿ ਤੁਹਾਨੂੰ ਮਾਣ ਮਹਿਸੂਸ ਹੋਵੇ ਕਿ ਹਾਂ ਸਾਡੇ ਮਹਿਕਮੇ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਸਾਡਾ ਮਹਿਕਮਾ ਤਰੱਕੀ ਤੇ ਜਾ ਰਿਹਾ। ਦੇਖੋ ਹਰੇਕ ਜਿਹੜੇ ਵੀ ਡਿਪਾਰਟਮੈਂਟ 'ਚ ਹੁੰਦਾ ਉਹਨੂੰ ਆਪਣਾ ਡਿਪਾਰਟਮੈਂਟ ਪਿਆਰਾ ਹੁੰਦਾ, ਉਹ ਆਪਣੇ ਡਿਪਾਰਟਮੈਂਟ ਦੀ ਤਰੱਕੀ ਵਾਸਤੇ ਹਮੇਸ਼ਾ ਅਰਦਾਸਾਂ ਕਰਦਾ, ਕੰਮ ਕਰਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਵਾਰੀ ਫੇਰ ਵਧਾਈ ਦਿੰਦਾ ਕਿ ਤੁਸੀਂ ਰੈਗੂਲਰ ਦਾ ਮਤਲਬ ਹੋ ਗਿਆ ਕਿ ਤੁਸੀਂ ਸਰਕਾਰ ਦੇ ਪਰਿਵਾਰ ਦਾ ਹਿੱਸਾ ਹੋ। ਸਰਕਾਰ ਹਰ ਦੁੱਖ ਸੁੱਖ ਦੇ ਵਿੱਚ ਤੁਹਾਡੇ ਨਾਲ ਤੇ ਤੁਹਾਡੇ ਪਰਿਵਾਰ ਦੇ ਨਾਲ ਖੜੂਗੀ। ਜੋ ਤੁਹਾਡੇ ਡਿਜ਼ਰਵਿੰਗ ਭੱਤੇ, ਮਾਣ ਭੱਤੇ, ਵਾਧੇ ਜਾਂ ਜੋ ਤੁਹਾਨੂੰ ਸਰਕਾਰ ਸਰਕਾਰੀ ਸਹੂਲਤਾਂ ਜੋ ਮਿਲਦੀਆਂ ਨੇ, ਵਾਧੇ ਵੀ ਕਰਾਂਗੇ ਉਹਨਾਂ 'ਚ। ਤੇ ਮਹਿੰਗਾਈ ਦੇ ਮੁਤਾਬਕ ਕਈ ਵਾਰੀ ਪੁਰਾਣਾ ਹੀ ਚੱਲੀ ਜਾਂਦਾ।